ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਡੇ ਵੀ ਘਰ ਵਿੱਚ ਅੰਤਾਂ ਦੀ ਗਰੀਬੀ ਹੈ, ਲੜਾਈ ਝਗੜਾ ਹੈ, ਬਿਮਾਰੀ ਹੈ ਜਾਂ ਫਿਰ ਨਸ਼ਾ ਹੈ, ਤਾਂ ਸਾਧ ਸੰਗਤ ਜੀ ਦਸ ਦਿਨਾਂ ਦੇ ਵਿੱਚ ਇਸ ਮੰਤਰ ਦਾ ਜਾਪ ਕਰਨ ਦੇ ਨਾਲ ਸਭ ਕੁਝ ਖਤਮ ਹੋ ਜਾਵੇਗਾ, ਤੁਹਾਡੀ ਜ਼ਿੰਦਗੀ ਵਿੱਚ ਚਮਤਕਾਰ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਉਸ ਜਾਪ ਦੀ, ਉਸ ਮੰਤਰ ਦੀ ਜੋ ਅੰਮ੍ਰਿਤ ਵੇਲੇ ਲਗਾਤਾਰ ਉੱਠ ਕੇ ਕਰਨਾ ਹੈ। ਮਹਾਂਪੁਰਖ ਆਖਦੇ ਹਨ, ਅੰਮ੍ਰਿਤ ਵੇਲੇ ਜੇ ਇਹ ਜਾਪ ਕਰ ਲਈਏ ਤਾਂ ਸਭ ਤੋਂ ਪਾਵਰਫੁਲ ਜਾਪ ਹੈ। ਮੈਂ ਆਪਣੇ ਘਰ ਦੇ ਵਿੱਚ ਜਦੋਂ ਪੂਰੀ ਗਰੀਬੀ ਦੇ ਵਿੱਚ ਸੀ, ਮੇਰੇ ਘਰ ਦੇ ਹਾਲਾਤ ਵੀ ਮਾੜੇ ਸਨ। ਉਸ ਸਮੇਂ ਮੈਂ ਸਭ ਤੋਂ ਪਹਿਲਾਂ ਜਦੋਂ ਗੁਰਬਾਣੀ ਦਾ ਸਹਾਰਾ ਲਿਆ ਸੀ, ਉਸ ਸਮੇਂ ਸਿਰਫ ਮੈਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਮੰਤਰ ਨੇ ਮੇਰੇ ਤੇ ਮੇਰੇ ਪਰਿਵਾਰ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਜੇਕਰ ਤੁਸੀਂ ਇਹ ਜਾਪ ਕਰਦੇ ਹੋ, ਆਪਣੀ ਜ਼ਿੰਦਗੀ ਦੇ ਸਾਰੇ ਦੁੱਖ ਤਕਲੀਫਾਂ ਤੇ ਨਿਰਾਸ਼ਾਵਾਂ ਨੂੰ ਤੁਸੀਂ ਭੁੱਲ ਹੀ ਜਾਓਗੇ। ਇਹ ਮੰਤਰਾਂ ਦਾ ਜਾਪ ਭਾਵ ਕਿ ਮਹਾਮੰਤਰ, ਜੇ ਕੋਈ ਵੀ ਇੱਛਾ ਤੁਹਾਡੀ ਪੂਰੀ ਨਹੀਂ ਹੋ ਰਹੀ ਤਾਂ ਇਸ ਦਾ ਜਾਪ ਕਰਨ ਦੇ ਨਾਲ ਉਹ ਇੱਛਾ ਪੂਰੀ ਹੋ ਜਾਵੇਗੀ। ਸਾਧ ਸੰਗਤ ਜੀ, ਇਹ ਮੰਤਰ ਸਿਰਫ ਅੰਮ੍ਰਿਤ ਵੇਲੇ ਹੀ ਜਪਣਾ ਹੈ, ਤਾਂ ਇਹ ਜਾਣਨਾ ਜ਼ਰੂਰੀ ਹੈ ਕਿ ਅੰਮ੍ਰਿਤ ਵੇਲਾ ਕੀ ਹੁੰਦਾ ਹੈ, ਕਿਉਂਕਿ ਕਈ ਭੈਣ ਭਰਾ ਅੰਮ੍ਰਿਤ ਵੇਲੇ ਨਹੀਂ ਉੱਠਦੇ, ਕਈ ਉੱਠਦੇ ਵੀ ਨੇ ਤੇ ਕਈਆਂ ਨੂੰ ਇਹ ਪਤਾ ਹੀ ਨਹੀਂ ਕਿ ਕਿੰਨੇ ਵਜੇ ਤੱਕ ਅੰਮ੍ਰਿਤ ਵੇਲਾ ਹੁੰਦਾ ਹੈ। ਅੰਮ੍ਰਿਤ ਵੇਲਾ ਸਵੇਰ ਦੇ ਪਹਿਲੇ ਤਿੰਨ ਘੰਟੇ ਹੁੰਦੇ ਹਨ, ਸੂਰਜ ਚੜ੍ਹਨ ਤੋਂ ਪਹਿਲਾਂ, ਯਾਨੀ ਕਿ ਤਿੰਨ ਤੋਂ ਛੇ ਵਜੇ ਦੇ ਵਿਚਕਾਰ ਦਾ ਸਮਾਂ। ਦਿਨ ਰਾਤ ਨੂੰ ਅੱਠ ਪਹਿਰਾਂ ਵਿੱਚ ਵੰਡਿਆ ਜਾਂਦਾ ਹੈ। ਸ਼ਾਮ ਛੇ ਤੋਂ ਨੌ ਪਹਿਲਾ ਪਹਿਰ, ਬਾਰਾਂ ਤੋਂ ਤਿੰਨ ਤੱਕ ਦੂਜਾ ਪਹਿਰ। ਇਸ ਨੂੰ ਅੰਮ੍ਰਿਤ ਵੇਲਾ ਆਖਦੇ ਹਨ, ਭਾਵ ਕਿ ਤਿੰਨ ਤੋਂ ਛੇ ਦਾ ਜਿਹੜਾ ਅੰਮ੍ਰਿਤ ਵੇਲਾ ਹੁੰਦਾ ਹੈ। ਹਿੰਦੂ ਧਰਮ ਵਿੱਚ ਇਸ ਨੂੰ ਬ੍ਰਹਮ ਮੁਹੂਰਤ ਵੀ ਆਖਿਆ ਜਾਂਦਾ ਹੈ। ਚਾਹੇ ਬ੍ਰਹਮ ਮੁਹੂਰਤ ਕਹਿ ਲਓ ਤੇ ਚਾਹੇ ਅੰਮ੍ਰਿਤ ਵੇਲਾ ਕਹਿ ਲਓ, ਦੋਵਾਂ ਦੀ ਤਾਕਤ ਇੱਕੋ ਹੀ ਹੈ, ਸਿਰਫ ਇੱਕ ਨਾਮ ਬਦਲਿਆ ਹੈ। ਇਸ ਸਮੇਂ ਵਾਤਾਵਰਣ ਵਿੱਚ ਸਾਰੀਆਂ ਦੇਵੀ ਦੇਵਤੇ, ਗੁਰੂ ਪਰਮਪਿਤਾ ਪਰਮਾਤਮਾ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸ਼ਕਤੀਆਂ ਮੌਜੂਦ ਹੁੰਦੀਆਂ ਹਨ। ਜਿਹੜੇ ਮਨੁੱਖ ਇਸ ਵੇਲੇ ਉੱਠ ਕੇ ਬੈਠਦੇ ਹਨ, ਉਹ ਸਾਰੀਆਂ ਚੰਗੀਆਂ ਤਾਕਤਾਂ ਦੀ ਅਸੀਸ ਲੈ ਲੈਂਦੇ ਹਨ। ਕਈ ਵਾਰੀ ਆਪ ਹੀ ਇਸ ਵੇਲੇ ਵਿੱਚ ਅੱਖ ਖੁੱਲ੍ਹ ਜਾਂਦੀ ਹੈ। ਇਹ ਪਰਮਾਤਮਾ ਦੀ ਖਾਸ ਕਿਰਪਾ ਹੁੰਦੀ ਹੈ। ਜਦੋਂ ਅਸੀਂ ਰੋਜ਼ ਪਾਠ ਕਰਨਾ ਸ਼ੁਰੂ ਕਰ ਦਿੰਦੇ ਹਾਂ, ਜਾਪ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਵਾਹਿਗੁਰੂ ਜੀ ਖੁਦ ਆ ਕੇ ਸਾਨੂੰ ਉਠਾਉਂਦੇ ਹਨ। ਹਰ ਇੱਕ ਮਨੁੱਖ ਨੂੰ, ਭਾਵੇਂ ਉਹ ਉੱਠੇ ਜਾਂ ਨਾ ਉੱਠੇ, ਪਰ ਉਹਨਾਂ ਦੀ ਜਾਗ ਇਸ ਸਮੇਂ ਜ਼ਰੂਰ ਇੱਕ ਵਾਰ ਖੁੱਲ੍ਹਦੀ ਹੈ।
ਤਿੰਨ ਤੋਂ ਛੇ ਵਜੇ ਦੇ ਵਿਚਕਾਰ ਜਿਹੜਾ ਵੀ ਇਨਸਾਨ ਜੇਕਰ ਮੇਰੀ ਤਰ੍ਹਾਂ ਆਪਣੇ ਘਰ ਦੀ ਗਰੀਬੀ ਨੂੰ, ਘਰ ਦੇ ਦੁੱਖ ਤਕਲੀਫਾਂ ਨੂੰ ਖਤਮ ਕਰਨਾ ਚਾਹੁੰਦਾ ਹੈ, ਰੁਕੇ ਹੋਏ ਕੰਮਾਂ ਨੂੰ ਚਲਾਉਣਾ ਚਾਹੁੰਦਾ ਹੈ, ਤਾਂ ਉਹ ਅੰਮ੍ਰਿਤ ਵੇਲੇ ਉੱਠ ਕੇ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਮੈਂ ਆਪਣੇ ਆਪ ਤੇ ਹੰਢਾਏ ਹੋਏ ਮੰਤਰ ਨੂੰ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਇਹ ਮੰਤਰ ਮਹਾਮੰਤਰ ਹੈ। ਜੇਕਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ, ਤੁਹਾਨੂੰ ਦਸਾਂ ਦਿਨਾਂ ਵਿੱਚ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਵੇਗਾ। ਆਖਦੇ ਹਨ ਕਿ ਅੰਮ੍ਰਿਤ ਵੇਲੇ ਸਾਰੇ ਹੀ ਧਰਮਾਂ ਦੇ ਦਰਵਾਜ਼ੇ ਖੁੱਲ੍ਹੇ ਹੁੰਦੇ ਹਨ। ਅੰਮ੍ਰਿਤ ਵੇਲੇ ਸਿਰਫ ਉਹੀ ਇਨਸਾਨ ਉੱਠਦੇ ਹਨ ਜੋ ਪਰਮਾਤਮਾ ਨਾਲ ਗੱਲਾਂ ਕਰਦੇ ਹਨ, ਪਰਮਾਤਮਾ ਨੂੰ ਆਪਣੇ ਦੁੱਖ ਦੱਸਦੇ ਹਨ, ਪਰਮਾਤਮਾ ਦੀ ਬੰਦਗੀ ਕਰਦੇ ਹਨ। ਗੁਰਦੁਆਰੇ, ਮੰਦਰ, ਮਸਜਿਦ ਹਰ ਜਗ੍ਹਾ ਸਿਮਰਨ ਹੁੰਦਾ ਹੈ। ਵਾਤਾਵਰਣ ਪੂਰਾ ਸ਼ੁੱਧ ਤੇ ਸ਼ਾਂਤ ਹੁੰਦਾ ਹੈ, ਕਿਉਂਕਿ ਦੁਨੀਆ ਸੌਂ ਰਹੀ ਹੁੰਦੀ ਹੈ, ਨਾ ਸ਼ੋਰ ਨਾ ਧੂੰਆਂ, ਸਿਰਫ ਪਵਿੱਤਰਤਾ ਹੁੰਦੀ ਹੈ। ਸੰਤ ਮਹਾਂਪੁਰਖ ਜੀ ਇਸ ਵੇਲੇ ਸਿਮਰਨ ਵਿੱਚ ਬੈਠਦੇ ਹਨ। ਇਸ ਵੇਲੇ ਬਹੁਤ ਸਾਰੀਆਂ ਪਵਿੱਤਰ ਰੂਹਾਂ ਨੇ ਜੋ ਸਿਮਰਨ ਕਰਨ ਲਈ ਬੈਠਦੀਆਂ ਹਨ। ਉਹਨਾਂ ਦੇ ਵਿੱਚੋਂ ਨਿਕਲਣ ਵਾਲੀ ਵਾਈਬ੍ਰੇਸ਼ਨ ਹਰ ਇੱਕ ਇਨਸਾਨ ਜੋ ਉਸ ਸਮੇਂ ਉੱਠਿਆ ਹੁੰਦਾ ਹੈ ਉਹਨਾਂ ਤੇ ਪੈਂਦੀ ਹੈ। ਸੋ ਇਸ ਵੇਲੇ ਸ਼ਾਂਤ ਹੋ ਕੇ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਅਸੀਂ ਤੁਹਾਨੂੰ ਦਾਅਵੇ ਨਾਲ ਆਖਦੇ ਹਾਂ, ਦਸ ਦਿਨਾਂ ਦੇ ਵਿੱਚ ਤੁਹਾਨੂੰ ਫਰਕ ਦਿਖਣਾ ਸ਼ੁਰੂ ਹੋ ਜਾਵੇਗਾ। ਪੂਰੇ ਵਿਸ਼ਵਾਸ ਦੇ ਨਾਲ, ਭਰੋਸੇ ਦੇ ਨਾਲ ਇਸ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜੋ ਵੀ ਪੜ੍ਹਾਈ, ਧਿਆਨ ਜਾਂ ਫੈਸਲਾ ਇਸ ਵੇਲੇ ਕਰਦੇ ਹੋ, ਉਹ ਜ਼ਿਆਦਾ ਅਸਰਦਾਰ ਹੁੰਦਾ ਹੈ। ਅੰਮ੍ਰਿਤ ਵੇਲੇ ਕਹਾਵਤ ਵਿੱਚ ਜਲਦੀ ਸੌਣਾ ਤੇ ਜਲਦੀ ਉੱਠਣਾ ਕਾਮਯਾਬੀ ਦੀ ਪਹਿਲੀ ਪੌੜੀ ਮੰਨਿਆ ਜਾਂਦਾ ਹੈ। ਜੇ ਸਫਲ ਹੋਣਾ ਚਾਹੁੰਦੇ ਹੋ ਤਾਂ ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਅੰਮ੍ਰਿਤ ਵੇਲਾ ਸਾਂਭਣਾ ਪੈਣਾ ਹੈ। ਜੇ ਅੰਮ੍ਰਿਤ ਵੇਲਾ ਸਾਂਭ ਲਿਆ ਤੇ ਫਿਰ ਤੁਸੀਂ ਇਸ ਮੰਤਰ ਦਾ ਜਾਪ ਕਰਨਾ ਵੀ ਸ਼ੁਰੂ ਕਰ ਸਕਦੇ ਹੋ। ਜੇਕਰ ਇਹ ਮੰਤਰ ਤੁਸੀਂ ਦਸ ਦਿਨ ਵੀ ਕਰ ਲਿਆ ਨਾ, ਤੁਹਾਡੀ ਕਾਇਆ ਪਲਟ ਜਾਵੇਗੀ। ਪੁਰਾਣੇ ਸਮਿਆਂ ਵਿੱਚ ਲੋਕ ਕੁਦਰਤੀ ਨਿਯਮਾਂ ਅਨੁਸਾਰ ਚੱਲਦੇ ਸੀ। ਸੂਰਜ ਡੁੱਬਣ ਤੋਂ ਬਾਅਦ ਸੌਂ ਜਾਂਦੇ ਸਨ, ਸਵੇਰੇ ਜਾਗਦੇ ਸਨ। ਨਾ ਟੀਵੀ ਸੀ, ਨਾ ਮੋਬਾਈਲ ਸੀ। ਅੱਜ ਦੀ ਮਨੁੱਖਤਾ ਰਾਤ ਨੂੰ ਜਾਗ ਲੈਂਦੀ ਹੈ, ਦਿਨ ਨੂੰ ਸੌਂ ਜਾਂਦੀ ਹੈ। ਇਸ ਕਰਕੇ ਬਿਮਾਰੀਆਂ, ਤਣਾਅ, ਚਿੰਤਾਵਾਂ, ਦੁੱਖ ਤਕਲੀਫਾਂ, ਲੜਾਈ ਝਗੜੇ, ਕਲੇਸ਼ ਵੱਧ ਰਹੇ ਹਨ। ਜੇ ਅਸੀਂ ਕੁਦਰਤ ਨਾਲ ਤਾਲਮੇਲ ਬਣਾ ਕੇ ਰੱਖੀਏ, ਸਭ ਕੁਝ ਠੀਕ ਹੋ ਸਕਦਾ ਹੈ। ਇਸ ਲਈ ਰਾਤ ਨੂੰ ਜਲਦੀ ਸੌਣ ਦਾ ਨੇਮ ਬਣਾਓ। ਮਹਾਂਪੁਰਖ ਜੀ ਆਖਦੇ ਹਨ, ਜੇ ਰਾਤ ਦਾ ਪਹਿਲਾ ਪਹਿਰ ਜੇਕਰ ਰਾਤ ਦਾ ਪਹਿਲਾ ਪਹਿਰ ਤੁਸੀਂ ਸੌਣ ਵਿੱਚ ਬਤੀਤ ਕਰੋਗੇ ਤਾਂ ਅੰਮ੍ਰਿਤ ਵੇਲੇ ਆਪਣੇ ਆਪ ਜਾਗ ਆ ਜਾਵੇਗੀ ਕਿ ਅਸੀਂ ਸਵੇਰੇ ਉੱਠ ਕੇ ਪਾਠ ਕਰਨਾ ਹੈ। ਰਾਤ ਨੂੰ ਤੁਸੀਂ ਸੌਣ ਲੱਗਿਆਂ ਰਹਿਰਾਸ ਸਾਹਿਬ ਜੀ ਦਾ ਪਾਠ ਕਰੋ ਪਹਿਲਾਂ ਤਾਂ, ਫਿਰ ਉਸ ਤੋਂ ਬਾਅਦ ਤੁਸੀਂ ਸੌਣ ਲੱਗਿਆਂ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਕਰਕੇ ਹੀ ਸੌਣਾ ਹੈ। ਜੇਕਰ ਕਿਸੇ ਭੈਣ ਭਰਾ ਨੂੰ ਪੜ੍ਹਨਾ ਨਹੀਂ ਆਉਂਦਾ ਤਾਂ ਉਹ ਵਾਹਿਗੁਰੂ ਵਾਹਿਗੁਰੂ ਮੰਤਰ ਦਾ ਜਾਪ ਕਰਕੇ ਵੀ ਸੌਂ ਜਾਣ।
ਇਸ ਲਈ ਅੱਜ ਤੋਂ ਹੀ ਆਪਣੀ ਨੀਂਦ ਦਾ ਸਮਾਂ ਸੈੱਟ ਕਰ ਲਓ। ਸ਼ਾਮ ਨੂੰ ਪਾਠ ਕਰੋ ਰਹਿਰਾਸ ਸਾਹਿਬ ਤੇ ਸੌਣ ਤੋਂ ਪਹਿਲਾਂ ਸੋਹਿਲਾ ਸਾਹਿਬ ਜੀ ਬਾਣੀ ਦਾ ਜਾਪ ਕਰੋ ਜਾਂ ਵਾਹਿਗੁਰੂ ਵਾਹਿਗੁਰੂ ਤੇ ਮੂਲ ਮੰਤਰ ਦਾ ਜਾਪ ਕਰੋ। ਫਿਰ ਵੇਖਿਓ ਸਵੇਰੇ ਬਿਨਾਂ ਅਲਾਰਮ ਦੇ ਜਾਗ ਆ ਜਾਵੇਗੀ। ਸਵੇਰੇ ਉੱਠਦਿਆਂ ਹੀ ਪਹਿਲਾਂ ਤਾਂ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ ਆਪਣੀ ਇਸ ਮਨੁੱਖੀ ਦੇਹੀ ਦੇ ਲਈ, ਜਿਹੜਾ ਕਿ ਮੈਂ ਤੁਹਾਨੂੰ ਮੰਤਰ ਦੱਸਣ ਜਾ ਰਹੀ ਹਾਂ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਆਪ ਜੀ ਦੇ ਨਾਲ ਵੀ ਗੱਲ ਕੀਤੀ ਸੀ ਕਿ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਬੜਾ ਜ਼ਰੂਰੀ ਹੈ ਕਿ ਹੇ ਦਾਤਿਆ, ਤੁਸੀਂ ਮੈਨੂੰ ਇਹ ਸਾਹ ਦਿੱਤੇ, ਤੁਹਾਡਾ ਕੋਟਾਨ ਕੋਟ ਸ਼ੁਕਰਾਨਾ। ਕੁਝ ਸਮਾਂ ਵਾਹਿਗੁਰੂ ਵਾਹਿਗੁਰੂ ਕਹਿ ਕੇ ਫਿਰ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ, ਜਿਸ ਮੰਤਰ ਨੇ ਮੇਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੱਤਾ। ਮੈਂ ਖੁਦ ਇਸ ਨੂੰ ਆਪਣੇ ਆਪ ਤੇ ਅਪਣਾ ਕੇ ਤੁਹਾਨੂੰ ਦੱਸ ਰਹੀ ਹਾਂ। ਜਦੋਂ ਮਨੁੱਖ ਕੁਦਰਤ ਦੇ ਨਿਯਮਾਂ ਨੂੰ ਅਪਣਾਉਂਦਾ ਹੈ, ਸਾਰੀ ਕਾਇਨਾਤ, ਪੂਰਾ ਯੂਨੀਵਰਸ ਮਿਹਰਬਾਨ ਹੋ ਜਾਂਦਾ ਹੈ। ਜੇ ਲਗਾਤਾਰ ਦੋ ਦਿਨ ਅੰਮ੍ਰਿਤ ਵੇਲੇ ਉੱਠ ਕੇ ਜਾਪ ਕਰ ਲਿਆ ਨਾ, ਤਾਂ ਵੇਖਿਓ ਆਪਣੇ ਆਪ ਤੁਹਾਨੂੰ ਕਿੰਨਾ ਚੰਗਾ ਫੀਲ ਹੋਣਾ ਸ਼ੁਰੂ ਹੋ ਜਾਵੇਗਾ। ਆਪਣੇ ਆਪ ਹੀ ਮੰਤਰ ਤੁਹਾਡੀ ਜੀਭ ਤੇ ਆਉਣਾ ਸ਼ੁਰੂ ਹੋ ਜਾਣਾ ਹੈ। ਮਹਾਂਪੁਰਖ ਆਖਦੇ ਹਨ, ਜਿਹੜਾ ਮਨੁੱਖ ਸਵੇਰੇ ਸਭ ਤੋਂ ਪਹਿਲਾਂ ਮੂਲ ਮੰਤਰ ਦਾ ਨਾਮ ਸਿਮਰਨ ਕਰਦਾ ਹੈ, ਉਸ ਤੇ ਫਿਰ ਪੂਰੀ ਸ੍ਰਿਸ਼ਟੀ ਮਿਹਰਬਾਨ ਹੋ ਜਾਂਦੀ ਹੈ, ਉਹਦੀਆਂ ਦੁੱਖ ਤਕਲੀਫਾਂ ਖਤਮ ਹੋ ਜਾਂਦੀਆਂ ਹਨ। ਇਹ ਜੇ ਸਵੇਰ ਦਾ ਆਰੰਭ ਚੰਗਾ ਹੋਵੇਗਾ ਤਾਂ ਸਵੇਰੇ ਗੁਰੂ ਚਰਨਾਂ ਨਾਲ ਮਨ ਜੁੜ ਜਾਵੇਗਾ, ਸਾਰਾ ਦਿਨ ਪਰਮਾਤਮਾ ਦੀ ਕਿਰਪਾ ਚੱਲੇਗੀ। ਜੇ ਮਨ ਖਾਲੀ ਹੈ, ਚਿੰਤਾਵਾਂ ਦੇ ਫੁਰਨੇ ਤੁਹਾਡੇ ਤੇ ਹਾਵੀ ਹੋ ਜਾਣਗੇ। ਜੇ ਨਹਾਉਣਾ ਮੁਸ਼ਕਿਲ ਲੱਗੇ ਤਾਂ ਬਿਸਤਰ ਤੇ ਬੈਠ ਕੇ ਜਾਪ ਕਰਨਾ ਸ਼ੁਰੂ ਕਰ ਦਿਓ। ਕੋਈ ਗੱਲ ਨਹੀਂ ਤੁਸੀਂ ਨਾ ਨਹਾਓ, ਪਰ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਨਹਾਉਣ ਨਾਲ ਵੈਸੇ ਸਰੀਰ ਵਿੱਚ ਚੁਸਤੀ ਆਉਂਦੀ ਹੈ, ਪਰ ਜਾਪ ਲਈ ਮਨ ਸ਼ਰਧਾ ਦੀ ਹੀ ਕਾਫੀ ਲੋੜ ਹੁੰਦੀ ਹੈ। ਸਿਰਫ ਸ਼ਰਧਾ ਹੀ ਤੁਹਾਡੇ ਮਨ ਵਿੱਚ ਹੋਣੀ ਸੱਚੀ ਚਾਹੀਦੀ ਹੈ। ਜੇ ਨੀਂਦ ਹਾਵੀ ਹੋ ਹੋ ਜਾਵੇ ਤਾਂ ਜਾਪ ਕਰਦਿਆਂ ਕਰਦਿਆਂ ਉੱਠ ਕੇ ਨਹਾ ਲਓ, ਫਿਰ ਬੈਠ ਕੇ ਜਾਪ ਕਰੋ ਤੇ ਘਰ ਵਿੱਚ ਇੱਕ ਖਾਸ ਜਗ੍ਹਾ ਬਣਾ ਕੇ ਰੱਖੋ ਜਿੱਥੇ ਰੋਜ਼ ਬੈਠ ਕੇ ਤੁਸੀਂ ਜਾਪ ਕਰਨਾ ਹੋਵੇ। ਤਾਂ ਸਾਧ ਸੰਗਤ ਜੀ, ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਜਾਪ ਕਰੋ, ਭਾਵੇਂ ਇੱਕ ਮਾਲਾ ਹੀ ਕਰੋ ਪਰ ਨੇਮ ਨਾਲ ਕਰੋ, ਪੂਰੇ ਧਿਆਨ ਦੇ ਨਾਲ, ਜਿੱਥੇ ਕੋਈ ਤੁਹਾਨੂੰ ਡਿਸਟਰਬ ਨਾ ਕਰੇ, ਜਿੱਥੇ ਕੋਈ ਵੀ ਆਵਾਜ਼ ਨਾ ਆਵੇ। ਜੇਕਰ ਤੁਸੀਂ ਇਸ ਤਰ੍ਹਾਂ ਨੇਮ ਦੇ ਨਾਲ ਭਾਵੇਂ ਇੱਕ ਹੀ ਮਾਲਾ ਮੂਲ ਮੰਤਰ ਦੀ ਡੇਲੀ ਕਰਨੀ ਸ਼ੁਰੂ ਕਰ ਦਿੰਦੇ ਹੋ, ਤੁਹਾਡੇ ਘਰ ਵਿੱਚੋਂ ਸਾਰੇ ਕਲੇ ਕਲੇਸ਼ ਖਤਮ ਹੋ ਜਾਣਗੇ। ਉਸੇ ਹੀ ਤਰ੍ਹਾਂ ਜਿੰਨਾ ਵੱਧ ਮੂਲ ਮੰਤਰ ਦਾ ਨਾਮ ਜਪਾਂਗੇ, ਓਨੀ ਹੀ ਸਾਡੀ ਜ਼ਿੰਦਗੀ ਦਾ ਭਲਾ ਹੋਵੇਗਾ, ਸਾਡੇ ਪਰਿਵਾਰ ਦੀ ਕਿਸਮਤ ਬਦਲੇਗੀ। ਇਹ ਮੰਤਰ ਆਪਣੀ ਜ਼ਿੰਦਗੀ ਨੂੰ ਬਦਲ ਦੇਵੇਗਾ। ਜੇਕਰ ਤੁਸੀਂ ਨਿਯਮਤ ਤੌਰ ਤੇ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡਾ ਭਵਿੱਖ ਬਦਲ ਜਾਵੇਗਾ।
ਮੈਂ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰਦੀ ਹਾਂ। ਆਖਦੇ ਆ ਕਿ ਇੱਕ ਵਾਰ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਬਾਰ ਵਿੱਚ ਇੱਕ ਸਿੱਖ ਆਇਆ। ਉਹਦੇ ਘਰ ਵਿੱਚ ਬੜੀਆਂ ਬਿਮਾਰੀਆਂ ਵੱਧ ਗਈਆਂ ਸੀ, ਕਰਜ਼ਾ ਉਹਦੇ ਸਿਰ ਤੇ ਚੜ੍ਹ ਚੁੱਕਾ ਸੀ। ਬੱਚੇ ਹਰ ਵੇਲੇ ਬੇਹਾਲ ਰਹਿੰਦੇ ਸੀ, ਪਤਨੀ ਬਿਮਾਰੀ ਦੇ ਕਾਰਨ ਕਮਜ਼ੋਰ ਹੋ ਗਈ। ਉਹ ਵਿਚਾਰਾ ਸਿੱਖ ਗੁਰੂ ਸਾਹਿਬਾਨਾਂ ਦੇ ਚਰਨਾਂ ਵਿੱਚ ਆ ਕੇ ਡਿੱਗ ਪਿਆ ਤੇ ਅੱਖਾਂ ਵਿੱਚ ਹੰਝੂ ਭਰ ਕੇ ਬੇਨਤੀ ਕਰਨ ਲੱਗਾ ਕਿ ਮੇਰੇ ਸੱਚੇ ਪਾਤਸ਼ਾਹ ਜੀ, ਮੇਰੇ ਘਰ ਦੀ ਰੱਖਿਆ ਕਰੋ, ਦਵਾਈਆਂ ਅਸਰ ਨਹੀਂ ਕਰਦੀਆਂ, ਮਨੁੱਖ ਹੱਥੋਂ ਕੋਈ ਇਲਾਜ ਨਹੀਂ ਬਣ ਰਿਹਾ। ਗੁਰੂ ਸਾਹਿਬ ਜੀ ਨੇ ਉਸ ਦੀ ਪਿਆਰ ਭਰੀ ਲੋੜ ਵੇਖੀ ਤੇ ਬਚਨ ਕੀਤਾ ਕਿ ਤੂੰ ਪਾਠ ਕਰਦਾ ਹੈ ਜਾਂ ਨਹੀਂ, ਗੁਰਬਾਣੀ ਦਾ ਪਾਠ ਕਰਦਾ ਹੈ ਜਾਂ ਨਹੀਂ? ਉਸ ਵੀਰ ਨੇ ਕਿਹਾ, ਵਾਹਿਗੁਰੂ ਜੀ, ਮੈਨੂੰ ਸਮਾਂ ਹੀ ਨਹੀਂ ਲੱਗਦਾ ਭਜਨ ਬੰਦਗੀ ਕਰਨ ਦੇ ਲਈ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਸ ਗੁਰਸਿੱਖ ਨੂੰ ਕਿਹਾ, ਤੂੰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦੇ, ਕੋਲ ਇੱਕ ਲੋਟਾ ਪਾਣੀ ਦਾ ਰੱਖ ਲਿਆ ਕਰੀਂ, ਅੰਤ ਵਿੱਚ ਪਾਣੀ ਆਪਣੇ ਘਰ ਦੇ ਸਾਰੇ ਮੈਂਬਰਾਂ ਨੂੰ ਪਿਆਇਆ ਕਰੀਂ। ਇਹ ਪਾਣੀ ਕੇਵਲ ਪਾਣੀ ਨਹੀਂ ਰਹਿੰਦਾ, ਇਹ ਗੁਰਬਾਣੀ ਦੇ ਅੱਖਰਾਂ ਨਾਲ ਅੰਮ੍ਰਿਤ ਬਣ ਜਾਂਦਾ ਹੈ, ਜਲ ਬਣ ਜਾਂਦਾ ਹੈ। ਸਿੱਖ ਨੇ ਉਹ ਬਚਨ ਪੱਲੇ ਨਾਲ ਬੰਨ੍ਹ ਲਏ। ਕੁਝ ਹੀ ਦਿਨਾਂ ਵਿੱਚ ਉਸਦੇ ਬੱਚੇ ਬਿਮਾਰੀ ਤੋਂ ਠੀਕ ਹੋਣੇ ਸ਼ੁਰੂ ਹੋਏ। ਪਤਨੀ ਦੀ ਜਿਹੜੀ ਕਮਜ਼ੋਰੀ ਸੀ ਖਤਮ ਹੋਣ ਲੱਗੀ, ਘਰ ਦਾ ਮਾਹੌਲ ਵੀ ਠੀਕ ਹੋਇਆ। ਜਿਸ ਘਰ ਵਿੱਚ ਪਹਿਲਾਂ ਰੋਣਾ ਬਹੁਤ ਸੀ, ਉਸ ਘਰ ਵਿੱਚ ਮੂਲ ਮੰਤਰ ਦਾ ਹੁਣ ਜਾਪ ਹੋਣ ਲੱਗ ਪਿਆ। ਉਸ ਘਰ ਦੀ ਜਿਹੜੀ ਔਰਤ ਪਹਿਲਾਂ ਕਮਜ਼ੋਰ ਰਹਿੰਦੀ ਸੀ ਬਿਮਾਰੀ ਦੇ ਨਾਲ, ਉਹ ਵੀ ਮੂਲ ਮੰਤਰ ਦਾ ਜਾਪ ਕਰਨ ਲੱਗੀ। ਉਸ ਗੁਰਸਿੱਖ ਦੀ ਜ਼ਿੰਦਗੀ ਬਦਲ ਗਈ ਕੁਝ ਕੁ ਦਿਨਾਂ ਵਿੱਚ। ਇਸ ਸਾਖੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ, ਗੁਰਬਾਣੀ ਦੇ ਨਾਲ ਪਾਣੀ ਮਿਲ ਕੇ ਅੰਮ੍ਰਿਤ ਬਣ ਜਾਂਦਾ ਹੈ। ਜੇ ਸਰੀਰਕ ਕੋਈ ਬਿਮਾਰੀ ਹੈ, ਸਾਨੂੰ ਗੁਰਬਾਣੀ ਤੇ ਪਾਣੀ ਨੂੰ ਮਿਲਾ ਕੇ ਪੜ੍ਹਨਾ ਚਾਹੀਦਾ ਹੈ। ਇਸ ਤੋਂ ਸਾਨੂੰ ਰੋਗਾਂ ਤੋਂ ਛੁਟਕਾਰਾ ਮਿਲਦਾ ਹੈ, ਮਨ ਨੂੰ ਤਾਜ਼ਗੀ ਤੇ ਸ਼ਾਂਤੀ ਮਿਲਦੀ ਹੈ। ਜੇਕਰ ਅਸੀਂ ਉਸ ਜਲ ਨੂੰ ਜਿਸ ਦੇ ਉੱਤੇ ਤੁਸੀਂ ਮੂਲ ਮੰਤਰ ਦਾ ਪਾਠ ਕੀਤਾ ਹੈ, ਉਸ ਜਲ ਨੂੰ ਪੂਰੇ ਪਰਿਵਾਰ ਨੂੰ ਛਕਾਉਂਦੇ ਹੋ ਤੇ ਘਰ ਵਿੱਚ ਛਿੜਕਾਅ ਵੀ ਕਰਦੇ ਹੋ, ਤਾਂ ਅਸੀਂ ਮਾੜੀਆਂ ਬਦਰੂਹਾਂ ਤੋਂ ਬਚ ਜਾਂਦੇ ਹਾਂ। ਮਨ ਦੇ ਉੱਤੇ ਕਦੇ ਵੀ ਹਾਵੀ ਨਹੀਂ ਹੁੰਦੀਆਂ। ਬੱਚਿਆਂ ਦਾ ਤੇ ਪਰਿਵਾਰ ਦਾ ਕਿਸੇ ਵੀ ਜੀਅ ਦਾ ਜੇਕਰ ਤੁਸੀਂ ਭਲਾ ਚਾਹੁੰਦੇ ਹੋ ਤਾਂ ਕੋਲ ਪਾਣੀ ਦਾ ਜਲ ਰੱਖਿਆ ਕਰੋ ਤੇ ਫਿਰ ਨਾਮ ਸਿਮਰਨ ਕਰਿਆ ਕਰੋ। ਜੇਕਰ ਤੁਹਾਡੇ ਘਰ ਪਰਿਵਾਰ ਵਿੱਚ ਕੋਈ ਬਿਮਾਰ ਹੈ ਤਾਂ ਉਸ ਨੂੰ ਇਹ ਜਲ ਜ਼ਰੂਰ ਛਕਾਇਆ ਕਰੋ, ਤਾਂ ਵੇਖਿਓ ਪਰਮਾਤਮਾ ਜੀ ਦੀ ਕਿਵੇਂ ਤੁਹਾਡੇ ਘਰ ਪਰਿਵਾਰ ਤੇ ਕਿਰਪਾ ਬਣ ਜਾਵੇਗੀ। ਜਦੋਂ ਵੀ ਮੰਗਣਾ ਹੈ ਸਰਬੱਤ ਦਾ ਭਲਾ ਹੀ ਮੰਗਣਾ ਹੈ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਲੁਕਿਆ ਹੋਇਆ ਹੈ। ਸਾਧ ਸੰਗਤ ਜੀ, ਫਿਰ ਵੇਖਿਓ ਤੁਸੀਂ ਜਿਹੜੀਆਂ ਦੁੱਖ ਤਕਲੀਫਾਂ ਹਨ ਕਿਵੇਂ ਤੁਹਾਡੇ ਘਰ ਦੇ ਵਿੱਚੋਂ ਆਪਣੇ ਆਪ ਹੀ ਖਤਮ ਹੋ ਜਾਣੀਆਂ ਹਨ। ਇਸ ਕੰਮ ਨੂੰ ਤੁਸੀਂ ਸਵੇਰ ਤੋਂ ਹੀ ਕਰਨਾ ਸ਼ੁਰੂ ਕਰ ਦਿਓ। ਤੁਹਾਡੇ ਮਨ ਦੇ ਵਿੱਚ ਜਿਹੜਾ ਭਾਰੀਪਨ ਸੀ ਉਹ ਖਤਮ ਹੋ ਜਾਵੇਗਾ। ਹੌਲੀ ਹੌਲੀ ਮਨ ਮੂਲ ਮੰਤਰ ਵਿੱਚ ਲੱਗਣਾ ਸ਼ੁਰੂ ਹੋ ਜਾਵੇਗਾ। ਜ਼ਿੰਦਗੀ ਵਿੱਚ ਆਪੇ ਹੀ ਫਿਰ ਚਮਤਕਾਰ ਹੋਣੇ ਸ਼ੁਰੂ ਹੋ ਜਾਣੇ ਹਨ। ਪਰਮਾਤਮਾ ਜੀ ਦੀ ਕਿਰਪਾ ਵਰਤ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।